ਕਿ ਤੀਜੇ ਮਹੀਨੇ ਹੀ ਮੌਤ ਮੇਰੀ ਦੇ ਹੋ ਜਾਣ ਹੁਕਮ ਨੀ ਯਾਰੀ। ਹਾਏ ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਹਾਏ ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦਾ ਮੈਨੂੰ ਇੱਕ ਡਾਕਟਰ ਮਾਂ, ਦੋ ਘੜੀਆਂ ਰੋਣ ਦਿੰਦਾ ਨਹੀਂ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋ। ਕਿ ਸਾਡੇ ਪੇਟੋਂ ਜੰਮਣ ਵਾਲੇ ਬਣ ਗਏ ਦੁਸ਼ਮਣ ਸਾਡੇ, ਸਾਡੇ ਅਲਟਰਾਸਾਊਂਡ ਸਕੈਨਾਂ ਵਾਲੇ ਅੰਮੀਏ ਜ਼ਾਲਮ ਡਾਢੇ। ਜਿੰਨੇ ਵੀ ਮੈਨੂੰ ਤੇਰੀ, ਜਿੰਨੇ ਵੀ ਮੈਨੂੰ ਤੇਰੀ ਝੋਲੀ ਵਿੱਚ ਪਾਇਆ, ਉਹ ਵੀ ਤਾਂ ਜਿਉਣ ਦਿੰਦਾ ਨਹੀਂ। ਨੀ ਅੰਮੀਏ ਮਗਰੋਂ ਕੋਈ ਹੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਕਿ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਧੀਆਂ ਦੀ ਤੂੰ ਮੇਰੇ ਰੱਬਾ ਕੈਸੀ ਜੂਨ ਬਣਾਈ, ਜੂਨ ਬਣਾਈ। ਮਾਪੇ ਤੋਰ ਕੇ ਜਿਗਰ ਦਾ ਟੋਟਾ ਜਾਂਦੇ ਫਰਜ਼ ਨਿਭਾਈ, ਨਿਭਾਈ। ਮਾਪੇ ਤੋਰ ਕੇ ਜਿਗਰ ਦਾ ਟੋਟਾ ਜਾਂਦੇ ਫਰਜ਼ ਨਿਭਾਈ। ਕੀ ਭੁੱਲ ਹੋ ਗਈ ਧੀਆਂ ਕੋਲੋਂ, ਹੋਇਆ ਕੀ ਗੁਨਾਹ? ਮੈਨੂੰ ਦੱਸ ਦੇ ਮੇਰੇ ਰੱਬਾ ਵੇ, ਮੇਰਾ ਕਿਹੜਾ ਹੀ ਅਸਲ ਗਰਾਂ? ਮੈਨੂੰ ਦੱਸ ਦੇ
ਮੇਰੇ ਰੱਬਾ ਵੇ, ਮੇਰਾ ਕਿਹੜਾ ਹੀ ਅਸਲ ਗਰਾਂ।